ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਲੀ ਦਾ ਤਿਉਹਾਰ ਬਹੁਤ ਪ੍ਰਚਲਿਤ ਤਿਉਹਾਰ ਹੈ। ਇਸ ਨੂੰ ਅਸੀਂ ਬਹੁਤ ਸਾਲਾਂ ਤੋਂ ਮਨਾਉਂਦੇ ਆ ਰਹੇ ਹਾਂ, ਬਹੁਤ ਸਾਲਾਂ ਤੋਂ ਇਸ ਤਿਉਹਾਰ ਨੂੰ ਮਨਾ ਰਹੇ ਹਾਂ। ਇਹ ਤਿਉਹਾਰ ਇੱਕ ਦੂਜੇ ਨੂੰ ਰੰਗ ਲਾ ਕੇ ਮਨਾਇਆ ਜਾਂਦਾ ਹੈ। ਇੱਕ ਦੂਜੇ ਨੂੰ ਰੰਗ ਵਿੱਚ ਰੰਗ ਕੇ ਇਹ ਤਿਉਹਾਰ ਮਨਾਇਆ ਜਾਂਦਾ ਹੈ। ਪਰ ਹੁਣ ਦੇ ਸਮੇਂ ਵਿੱਚ ਇਹ ਤਿਉਹਾਰ ਥੋੜ੍ਹਾ ਰਿਸਕੀ ਹੋ ਗਿਆ ਹੈ, ਕਿਉਂਕਿ ਅਸੀਂ ਜੋ ਇੱਕ ਦੂਜੇ ਨੂੰ ਰੰਗ ਲਗਾਉਂਦੇ ਹਨ ਉਸ ਵਿੱਚ ਕੈਮੀਕਲ ਮਿਲਿਆ ਹੁੰਦਾ ਹੈ। ਇਹ ਕੈਮੀਕਲ ਰੰਗ ਲਗਾਉਣ ਨਾਲ ਸਾਡਾ ਫੇਸ ਖਰਾਬ ਹੋ ਜਾਂਦਾ, ਸਾਡੇ ਜਿਸ ਤਨ 'ਤੇ ਪੈਂਦਾ ਹੈ ਉਹ ਤਨ ਖਰਾਬ ਹੋ ਸਕਦਾ ਹੈ, ਕਿਉਂਕਿ ਇਸ ਵਿੱਚ ਕੈਮੀਕਲ ਮਿਲਿਆ ਹੁੰਦਾ। ਕਈ ਵਾਰ ਅਸੀਂ ਇੱਕ ਦੂਜੇ 'ਤੇ ਗੰਦਾ ਪਾਣੀ ਵੀ ਸੁੱਟਦੇ ਹਾਂ, ਜਿਸ ਨਾਲ ਸਾਡੇ ਵਿੱਚ ਆਪਸੀ ਝਗੜਾ ਹੋ ਜਾਂਦਾ ਹੈ, ਸਾਡੇ ਇੱਕ ਦੂਜੇ ਨਾਲ ਝਗੜੇ ਪੈ ਜਾਂਦੇ ਹਨ। ਅਤੇ ਅਸੀਂ ਜਦੋਂ ਰੰਗ ਗੇਰਦੇ ਹਾਂ ਤਾਂ ਅਸੀਂ ਵਾਤਾਵਰਨ ਨੂੰ ਵੀ ਦੂਸ਼ਿਤ ਕਰਦੇ ਹਾਂ। ਬਹੁਤ ਜ਼ਿਆਦਾ ਲੋਕ ਅੱਜ ਕੱਲ੍ਹ ਦੀ ਜੋ ਨੌਜਵਾਨ ਪੀੜ੍ਹੀ ਹੈ ਉਹ ਇਹ ਵੀ ਕਰਦੀ ਹੈ ਕਿ ਮੋਟਰਸਾਈਕਲਾਂ 'ਤੇ ਚਾਰ ਚਾਰ ਸਵਾਰ ਹੋ ਕੇ ਹੁੱਲੜਬਾਜ਼ੀ ਕਰਦੇ ਹਨ, ਜਿਸ ਨਾਲ ਦੁਰਘਟਨਾ ਹੋਣ ਦਾ ਡਰ ਰਹਿੰਦਾ ਹੈ ਜਾਂ ਦੁਰਘਟਨਾਵਾਂ ਹੋ ਜਾਂਦੀਆਂ ਹਨ। ਇਸ ਕਰਕੇ ਅਸੀਂ ਇਹ ਤਿਉਹਾਰ ਥੋੜ੍ਹਾ ਰਿਸਕੀ ਹੋ ਗਿਆ ਹੈ। ਅਸੀਂ ਵਿਵਾਦਾਂ ਵਿੱਚ ਘਿਰ ਜਾਂਦੇ ਹਾਂ, ਅਸੀਂ ਲੜਾਈ ਝਗੜਿਆਂ ਵਿੱਚ ਪੈ ਜਾਂਦੇ ਹਾਂ। ਸੋ ਸਾਨੂੰ ਇਸ ਗੱਲ ਤੋਂ ਸੁਚੇਤ ਹੋਣਾ ਚਾਹੀਦਾ ਹੈ ਅਤੇ ਸਾਨੂੰ ਸਮਝਣਾ ਚਾਹੀਦਾ ਹੈ। ਆਓ ਗੁਰਬਾਣੀ ਵਿੱਚੋਂ ਇਸ ਨੂੰ ਅਸੀਂ ਸਮਝਣ ਦਾ ਯਤਨ ਕਰੀਏ ਕਿ ਗੁਰੂ ਪਾਤਸ਼ਾਹ ਸਾਨੂੰ ਕਿਸ ਵਿੱਚ, ਕਿਸ ਰੰਗ ਵਿੱਚ ਰੰਗਣ ਦੀ ਗੱਲ ਕਰਦੇ ਹਨ। ਆਓ ਇਸ ਨੂੰ ਗੁਰਬਾਣੀ ਵਿੱਚ ਸਮਝਣ ਦਾ ਯਤਨ ਕਰੀਏ। ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ। ਪੰਜਵੇਂ ਪਾਤਸ਼ਾਹੀ ਦਾ ਇਹ ਸ਼ਬਦ ਬਸੰਤ ਰਾਗ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਗਿਆਰਾਂ ਸੌ ਅੱਸੀ ਅੰਗ ਤੇ ਸੁਭਾਇਮਾਨ ਹੈ। ਹੋਲੀ ਕੀਨੀ ਸੰਤ ਸੇਵ, ਸੰਤ ਤੋਂ ਭਾਵ ਚੰਗੇ ਗੁਣ, ਸੇਵ ਕਮਾਉਣਾ।
ਇਸ ਤੁਕ ਵਿੱਚ ਗੁਰੂ ਪਾਤਸ਼ਾਹ ਸਾਨੂੰ ਸਮਝਾ ਰਹੇ ਹਨ ਕਿ ਮੈਂ ਚੰਗੇ ਗੁਣਾਂ ਨੂੰ ਕਮਾ ਕੇ ਮੈਂ ਆਪਣੇ ਜੀਵਨ ਵਿੱਚ ਆਪਣੇ ਜੀਵਨ ਨੂੰ ਚੰਗੇ ਗੁਣਾਂ ਦੇ ਰੰਗ ਵਿੱਚ ਰੰਗ ਕੇ ਹੋਲੀ ਖੇਡਦਾ ਹਾਂ। ਇਹੀ ਮੇਰੀ ਹੋਲੀ ਹੈ, ਇਹੀ ਸਾਨੂੰ ਹੋਲੀ ਖੇਡਣੀ ਚਾਹੀਦੀ ਹੈ, ਆਪਣੇ ਜੀਵਨ ਨੂੰ ਚੰਗੇ ਗੁਣਾਂ ਵਿੱਚ ਰੰਗਣਾ ਚਾਹੀਦਾ ਹੈ। ਰੰਗ ਲਾਗਾ ਅਤ ਲਾਲ ਦੇਵ। ਰੰਗ ਤੋਂ ਭਾਵ ਰੰਗ ਆਪਾਂ ਸਮਝਦੇ ਹੀ ਹੈ, ਲਾਗਾ ਲੱਗ ਜਾਂਦਾ ਹੈ, ਅਤ ਗੂੜਾ, ਦੇਵ ਪ੍ਰਭੂ ਪ੍ਰਮਾਤਮਾ। ਇਸ ਤੁਕ ਵਿੱਚ ਗੁਰੂ ਪਾਤਸ਼ਾਹ ਸਾਨੂੰ ਸਮਝਾ ਸਮਝਾ ਰਹੇ ਹਨ ਕਿ ਰੱਬੀ ਗੁਣਾਂ ਦੀ ਬਰਕਤ ਨਾਲ ਮੇਰੇ ਅੰਦਰ ਪਰਮਾਤਮਾ ਦੇ ਪਿਆਰ ਦਾ ਗੂੜਾ ਆਤਮਿਕ ਰੰਗ ਚੜ੍ਹ ਜਾਂਦਾ ਹੈ। ਭਾਵ ਨਿੱਜ ਘਰ ਵਿੱਚ ਵਸਦੇ ਰੱਬ ਜੀ ਦੇ ਸਨੇਹ ਨਾਲ ਮੈਂ ਆਪਣੇ ਮਨ ਨੂੰ ਰੱਬੀ ਗੁਣਾਂ ਦੇ ਰੰਗ ਨਾਲ ਰੰਗ ਲਿਆ ਹੈ, ਰੰਗ ਲੈਂਦਾ ਹਾਂ। ਗੁਰੂ ਪਾਤਸ਼ਾਹ ਇਸ ਰੰਗ ਦੀ ਗੱਲ ਕਰਦੇ ਹਨ ਕਿ ਜੋ ਸਾਡੇ ਜੀਵਨ ਨੂੰ ਜਦੋਂ ਰੱਬੀ ਗੁਣਾਂ ਦਾ ਇਹ ਰੰਗ ਚੜ੍ਹ ਜਾਂਦਾ, ਇਹ ਫਿਰ ਕਦੇ ਉਤਰਦਾ ਹੀ ਨਹੀਂ। ਗੁਰੂ ਪਾਤਸ਼ਾਹ ਇਸ ਰੰਗ ਦੀ ਗੱਲ ਕਰ ਰਹੇ ਹਨ, ਪਰ ਅਸੀਂ ਹੁਣ ਕੈਮੀਕਲ ਰੰਗ ਪਾ ਕੇ ਜਾਂ ਹੋਰ ਹੁੱਲੜਬਾਜ਼ੀਆਂ ਵਿੱਚ ਲੱਗ ਕੇ ਅਸੀਂ ਵਿਵਾਦਾਂ ਵਿੱਚ ਘਿਰ ਜਾਂਦੇ ਹਾਂ। ਸੋ ਸਾਨੂੰ ਬਾਣੀ ਤੋਂ ਜੋ ਸਮਝ ਆਉਂਦਾ ਹੈ, ਸਾਨੂੰ ਉਹ ਸਮਝ ਲੈਣਾ ਚਾਹੀਦਾ ਹੈ, ਕਿਉਂਕਿ ਜਦ ਜਾਗੋ ਤਦੇ ਸਵੇਰਾ। ਇਸ ਵਿੱਚ ਇਹ ਨਹੀਂ ਕਿਹਾ ਕਿ ਜੋ ਮੈਂ ਰਾਤ ਨੂੰ ਸੋ ਕੇ ਸਵੇਰੇ ਜਾਗਦਾ ਹਾਂ, ਜਦੋਂ ਜੋ ਮੈਂ ਜਾਗਦਾ ਉਸ ਸਵੇਰੇ ਦੀ ਗੱਲ ਕਰੀ ਹੈ। ਇਸ ਵਿੱਚ ਉਸ ਸਵੇਰੇ ਦੀ ਗੱਲ ਕਰੀ ਹੈ ਜਦੋਂ ਮੈਂ ਆਪਣੀਆਂ ਗਲਤੀਆਂ ਨੂੰ ਸਮਝ ਕੇ ਸੁਧਾਰ ਲੈਂਦਾ ਹਾਂ, ਠੀਕ ਕਰ ਲੈਂਦਾ ਹਾਂ, ਮੈਂ ਆਪਣੇ ਔਗਣਾਂ ਨੂੰ ਸਮਝ ਲੈਂਦਾ ਹਾਂ ਤੇ ਉਹਨਾਂ ਨੂੰ ਠੀਕ ਕਰ ਲੈਂਦਾ ਹਾਂ, ਉਸ ਦੀ ਗੱਲ ਕਰੀ ਹੈ, ਉਸ ਦੀ ਗੱਲ ਕੀਤੀ ਹੈ, ਜਦ ਜਾਗੋ ਤਦੇ ਸਵੇਰਾ। ਮੈਂ ਆਪਣੇ ਔਗਣਾਂ ਨੂੰ, ਆਪਣੀਆਂ ਗਲਤੀਆਂ ਨੂੰ ਸਮਝ ਲੈਂਦਾ ਹਾਂ, ਜੋ ਮੈਨੂੰ ਗੁਰਬਾਣੀ ਵਿੱਚੋਂ ਸਮਝ ਆਉਂਦਾ ਹੈ ਉਸ ਨੂੰ ਮੈਂ ਸਮਝ ਕੇ ਆਪਣੇ ਜੀਵਨ ਵਿੱਚ ਲਾਗੂ ਕਰ ਲੈਂਦਾ ਹਾਂ, ਫਿਰ ਮੈਂ ਉਹ ਗਲਤੀ ਦੁਬਾਰਾ ਨਹੀਂ ਕਰਦਾ। ਸੋ ਗੁਰਬਾਣੀ ਨੂੰ ਪੜ੍ਹ ਕੇ ਜੋ ਮੈਨੂੰ ਸਮਝ ਆਇਆ ਹੈ, ਉਹ ਵਿਚਾਰ ਮੈਂ ਆਪ ਜੀ ਦੇ ਨਾਲ ਸਾਂਝ ਪਾਈ ਹੈ। ਜੇ ਆਪ ਜੀ ਨੂੰ ਇਹ ਵਿਚਾਰ ਚੰਗੀ ਲੱਗੀ ਹੋਵੇ ਤਾਂ ਅੱਗੇ ਜ਼ਰੂਰ ਸ਼ੇਅਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।